ਜ਼ਿਲ੍ਹਾ ਅਨਾਉਂਸ ਦਿੱਤਾ, ਪਰ ਜ਼ਿਲ੍ਹਾ ਬਣਨ ਦੇ ਲਈ ਬਹੁਤ ਸਾਰੀਆਂ ਗਰਾਊਂਡ ਲੈਵਲ ਦੀਆਂ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਬਿਲਡਿੰਗਾਂ ਦੀ ਜ਼ਰੂਰਤ ਹੁੰਦੀ ਆ, ਦਫ਼ਤਰਾਂ ਦੀ ਇਨਫਰਾਸਟ੍ਰਕਚਰ ਦੀ ਲੋੜ ਹੁੰਦੀ ਹੈ, ਜੋ ਇੱਕ ਚੈਲੰਜ ਭਰਿਆ ਕੰਮ ਸਰਕਾਰ ਤੇ ਮਾਲੇਰਕੋਟਲਾ ਦੇ ਵਿਧਾਇਕ ਦੇ ਲਈ ਸੀ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਬਹੁਤ ਹੀ ਤੇਜ਼ੀ ਦੇ ਨਾਲ, ਬਹੁਤ ਸਰਗਰਮੀ ਦੇ ਨਾਲ ਮਾਲੇਰਕੋਟਲਾ ਜ਼ਿਲ੍ਹੇ ਦੇ ਲਈ ਕੰਮ ਕੀਤਾ ਹੈ। ਕੈਬਨਿਟ ਦੇ ਵਿੱਚ ਇਹ ਪਾਸ ਕਰਵਾਇਆ ਕਿ ਮਾਲੇਰਕੋਟਲਾ ਜ਼ਿਲ੍ਹਾ ਦੇ ਵਿੱਚ ਸੈਸ਼ਨਜ਼ ਡਿਵੀਜ਼ਨ ਜਿਹੜੀ ਹੈ ਉਹ ਬਣਾਈ ਜਾਏਗੀ। ਪਿਆਰ, ਮੁਹੱਬਤ ਔਰ ਆਪਸੀ ਭਾਈਚਾਰੇ ਦੀ ਮਿਸਾਲ ਇਸ ਧਰਤੀ ਤੇ ਇੱਕ ਮੈਡੀਕਲ ਕਾਲਜ ਔਰ ਮੈਡੀਕਲ ਹਸਪੀਟਲ ਵੱਡਾ ਬਣਾਉਣ ਦਾ ਵੀ ਜਿਹੜਾ ਹੈ ਪ੍ਰੋਜੈਕਟ, ਉਹ ਪਾਸ ਹੋ ਚੁੱਕਿਆ ਹੈ। ਐਕਚੁਅਲੀ ਜਿਹੜੇ ਕਾਂਗਰਸੀ ਹਨ ਜਾਂ ਅਕਾਲੀ ਹਨ, ਉਹਨਾਂ ਕੋਲ ਕੋਈ ਮੁੱਦਾ ਨਹੀਂ ਰਿਹਾ ਔਰ ਜਦੋਂ ਕੋਈ ਮੁੱਦਾ ਨਹੀਂ ਉਹਨਾਂ ਕੋਲੇ ਤੇ ਉਹ ਫਿਰ ਬੇਤੁਕੀਆਂ ਗੱਲਾਂ ਜਿਹੜੀਆਂ ਹਨ ਉਹ ਕਰਦੇ ਰਹਿੰਦੇ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਚਾਰ ਉੱਚ ਕੋਟੀ ਦੇ ਖਿਡਾਰੀਆਂ ਨੂੰ PPS ਯਾਨੀ DSP rank ਦਿੱਤਾ ਹੈ ਔਰ ਤਿੰਨ ਨੂੰ ਜਿਹੜਾ ਹੈ PCS SDM ਦਾ ਰੈਂਕ ਦਿੱਤਾ ਹੈ। ਪੰਜਾਬ ਸਰਕਾਰ ਨੇ ਜੋ ਇਲੈਕਸ਼ਨ ਸਮੇਂ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹ ਵਾਅਦਾ ਪੂਰਾ ਕਰਦਿਆਂ 1 ਜੁਲਾਈ 2022 ਨੂੰ 600 ਯੂਨਿਟ ਮੁਫਤ ਬਿਜਲੀ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੱਤੀ ਸੀ। ਖੇਤਾਂ ਦੇ ਵਿੱਚ ਵੀ ਅਸੀਂ 2077 ਟਰਾਂਸਫਾਰਮਰ ਜਿਹੜੇ ਹਨ ਧਰਾਏ ਨੇ, ਤਾਂ ਕਿ ਖੇਤਾਂ ਨੂੰ ਵੀ ਜਿਹੜੀ ਬਿਜਲੀ ਦੀ ਸਪਲਾਈ ਹੈ, ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਕਿਸਾਨਾਂ ਨੂੰ ਨਾ ਆਵੇ। ਤਿੰਨ ਮਿਨੀ ਸਟੇਡੀਅਮ ਬਣਾਉਣ ਦਾ ਵੀ ਅਸੀਂ ਪ੍ਰਪੋਜ਼ਲ ਜਿਹੜੀ ਹੈ ਭੇਜੀ ਹੈ। ਉਹ ਪ੍ਰਪੋਜ਼ਲ ਸਾਤੋਂ ਡਿਪਾਰਟਮੈਂਟ ਨੇ ਮੰਗੀ ਹੈ ਤੇ ਡਾਇਰੈਕਟਰ ਸਾਹਿਬ ਨੂੰ ਅਸੀਂ ਭੇਜ ਦਿੱਤੀ। ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਉਹਦੇ ਲਈ ਮੈਂ DC complex ਦੇ ਵਿੱਚ ਜਿਹੜਾ ਦਫ਼ਤਰ ਹੈ ਗੌਰਮਿੰਟ ਕਾਲਜ ਮਾਲੇਰਕੋਟਲਾ ਦੇ ਸਾਹਮਣੇ, ਉਹਦੇ ਵਿੱਚ ਮੈਂ ਡੇਲੀ ਬੈਠਦਾ ਤੇ ਕਿਸੇ ਵਕਤ ਵੀ ਆ ਕੇ ਉਹ ਆਪਣੀ ਸਮੱਸਿਆ ਦੱਸ ਸਕਦੇ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਹੱਸਦਾ, ਖੇਡਦਾ, ਪੜ੍ਹਦਾ ਪੰਜਾਬ ਬਣਾਉਣਾ।
ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਾਲੇਰਕੋਟਲਾ ਪੰਜਾਬ ਦਾ ਨਵਾਂ ਜ਼ਿਲ੍ਹਾ ਬਣਿਆ ਤੇ ਨਵਾਂ ਜ਼ਿਲ੍ਹਾ ਬਣਨ ਦੇ ਨਾਲ ਹੀ ਨਵੀਂ ਸਰਕਾਰ ਬਣੀ ਆ ਤੇ ਨਵੀਂ ਸਰਕਾਰ ਤੇ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ। ਹਾਲਾਂਕਿ ਜ਼ਿਲ੍ਹਾ ਅਨਾਉਂਸ ਦਿੱਤਾ, ਪਰ ਜ਼ਿਲ੍ਹਾ ਬਣਨ ਦੇ ਲਈ ਬਹੁਤ ਸਾਰੀਆਂ ਗਰਾਊਂਡ ਲੈਵਲ ਦੀਆਂ ਅਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਬਿਲਡਿੰਗਾਂ ਦੀ ਜ਼ਰੂਰਤ ਹੁੰਦੀ ਆ, ਦਫ਼ਤਰਾਂ ਦੀ ਇਨਫਰਾਸਟ੍ਰਕਚਰ ਦੀ ਲੋੜ ਹੁੰਦੀ ਹੈ, ਜੋ ਇੱਕ ਚੈਲੰਜ ਭਰਿਆ ਕੰਮ ਸਰਕਾਰ ਤੇ ਮਾਲੇਰਕੋਟਲਾ ਦੇ ਵਿਧਾਇਕ ਦੇ ਲਈ ਸੀ। ਤੇ ਦੱਸ ਦਈਏ ਕਿ ਹੁਣ ਜ਼ਿਲ੍ਹਾ ਭਾਵੇਂ ਬਣ ਚੁੱਕਿਆ, ਅਧਿਕਾਰੀ ਭਾਵੇਂ ਇੱਥੇ ਬੈਠਣ ਲੱਗ ਗਏ ਨੇ ਜ਼ਿਲ੍ਹਾ ਪੱਧਰੀ, ਪਰ ਹੁਣ ਜੋ ਜ਼ਿਲ੍ਹੇ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ, ਜੋ ਪ੍ਰੋਜੈਕਟ ਪਾਸ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕਰਵਾਵਾਂਗੇ ਕਿ ਕਿਹੜੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹ ਮਾਲੇਰਕੋਟਲਾ ਜ਼ਿਲ੍ਹੇ ਦੇ ਅੰਦਰ ਲੈ ਕੇ ਆ ਰਹੇ ਨੇ। ਤੇ ਇਸ ਦੀ ਜਾਣਕਾਰੀ ਲੈ ਰਹੇ ਹਾਂ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਜ਼ਮੀਲੁਰ ਰਹਿਮਾਨ ਕੋਲੋਂ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰ ਲੈਣਾ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਸਰ, ਜ਼ਿਲ੍ਹਾ ਤਾਂ ਅਨਾਉਂਸ ਹੋ ਗਿਆ ਸੀ ਪਰ ਇਕੱਲਾ ਅਨਾਉਂਸ ਹੋਣ ਨਾਲ ਜ਼ਿਲ੍ਹਾ ਨਹੀਂ ਬਣਦਾ।
ਜੀ,
ਕਿੰਨਾ ਕੁ ਚੈਲੰਜ ਪਹਿਲਾਂ ਤਾਂ ਇਹ ਦੱਸੋ ਸੀ ਸਰਕਾਰ ਤੇ ਤੁਹਾਡੇ ਲਈ?
ਹਾਂ, ਮਾਲੇਰਕੋਟਲਾ ਜ਼ਿਲ੍ਹਾ ਜਦੋਂ ਅਨਾਉਂਸ ਹੋਇਆ, ਉਦੋਂ ਜ਼ਿਲ੍ਹੇ ਲਈ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਹਨ, ਸਰਕਾਰੀ ਦਫ਼ਤਰ, ਸਰਕਾਰੀ ਅਫਸਰਾਂ ਦੇ ਰਹਿਣ ਲਈ ਰਿਹਾਇਸ਼ਾਂ ਤੇ ਇਨਫਰਾਸਟ੍ਰਕਚਰ ਸਾਰੇ, ਉਹ ਨਹੀਂ ਮੌਜੂਦ ਸਨ। ਪਹਿਲਾਂ ਤਿਆਰੀ ਨਹੀਂ ਕੀਤੀ ਗਈ ਔਰ ਬਗੈਰ ਤਿਆਰੀ ਤੋਂ ਜ਼ਿਲ੍ਹਾ ਅਨਾਉਂਸ ਹੋ ਗਿਆ। ਜ਼ਿਲ੍ਹਾ ਅਨਾਉਂਸ ਹੋਣ ਤੋਂ ਬਾਅਦ ਭਾਵੇਂ ਡਿਪਟੀ ਕਮਿਸ਼ਨਰ ਸਾਹਿਬ ਔਰ ਇੱਥੇ ਐਸਐਸਪੀ, ਏਡੀਸੀ ਔਰ ਜ਼ਿਲ੍ਹੇ ਦੇ ਦੂਸਰੇ ਅਧਿਕਾਰੀਆਂ ਨੂੰ ਬੈਠਣ ਲਈ ਸਾਡਾ ਜਿਹੜਾ ਮਲੇਰਕੋਟਲੇ ਟਿਊਬਵੈੱਲ ਕਾਰਪੋਰੇਸ਼ਨ ਦੇ ਦਫ਼ਤਰ ਸਨ, ਉਹ ਬੜੀ ਖਸਤਾ ਹਾਲਤ 'ਚ ਪੁਰਾਣੇ ਦਫ਼ਤਰ, ਉੱਥੇ ਹੀ ਬਿਠਾ ਕੇ ਇਹਨਾਂ ਦਾ ਕੰਮ ਚਲਾਇਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਮੈਂ ਵਿਧਾਇਕ ਬਣਨ ਤੋਂ ਬਾਅਦ ਇਸ ਗੱਲ ਨੂੰ ਮਹਿਸੂਸ ਕਰਦਾ ਸੀ ਕਿ ਆਖਰ ਕਦੋਂ ਇਹ ਸਾਰੀਆਂ ਜਿਹੜੀਆਂ ਲੋੜਾਂ ਨੂੰ ਪੂਰੀਆਂ ਹੋਣਗੀਆਂ। ਲੇਕਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਬਹੁਤ ਹੀ ਤੇਜ਼ੀ ਦੇ ਨਾਲ, ਬਹੁਤ ਸਰਗਰਮੀ ਦੇ ਨਾਲ ਮਾਲੇਰਕੋਟਲਾ ਜ਼ਿਲ੍ਹੇ ਦੇ ਲਈ ਕੰਮ ਕੀਤਾ ਹੈ ਔਰ ਅਸੀਂ ਪ੍ਰਪੋਜ਼ਲ ਬਣਾ ਕੇ ਦਿੱਤੀ ਕਿ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਿਹੜਾ ਹੈ ਉਹ ਬਣਾਇਆ ਜਾਵੇ। 111 ਕਰੋੜ ਰੁਪਏ ਦੀ ਉਹ ਪ੍ਰਪੋਜ਼ਲ ਸੀ ਔਰ ਉਹ ਪ੍ਰਪੋਜ਼ਲ ਜਿਹੜੀ ਹੈ ਉਹ ਡੀਸੀ ਸਾਹਿਬਾ ਨੇ ਜਾ ਕੇ ਪੁੱਟ ਅਪ ਕੀਤੀ ਤੇ ਮੈਂ ਫਿਰ ਅਫਸਰਾਂ ਨੂੰ ਮਿਲਿਆ, ਫਾਈਨੈਂਸ਼ੀਅਲ ਕਮਿਸ਼ਨਰ ਸਾਹਿਬ ਨੂੰ ਮਿਲਿਆ ਤੇ ਉਹ ਇਨਸ਼ਾਅੱਲਾ ਬੜੀ ਜਲਦੀ ਉਹ ਪਾਸ ਹੋ ਕੇ ਇੱਥੇ ਜਿਹੜਾ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਉਹ ਬਣ ਜਾਏਗਾ।
ਜੇਕਰ ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ ਕਰੀਏ ਜੀ, ਜਿਵੇਂ ਤੁਸੀਂ ਕਿਹਾ ਜ਼ਿਲ੍ਹਾ ਅਦਾਲਤ, ਇਹ ਬਹੁਤ ਵੱਡੀ ਕਮੀ ਸੀ। ਵਕੀਲਾਂ ਨੇ ਹੜਤਾਲਾਂ ਤੱਕ ਵੀ ਕਰ ਦਿੱਤੀਆਂ ਸਨ ਕਿ ਮਾਲੇਰਕੋਟਲਾ ਜ਼ਿਲ੍ਹਾ ਬਣ ਗਿਆ ਪਰ ਡਿਸਟ੍ਰਿਕਟ ਬਾਰ ਨਹੀਂ ਬਣੀ ਹੈਗੀ ਜਾਂ ਫਿਰ ਅਦਾਲਤ ਨਹੀਂ ਬਣੀ। ਹੁਣ ਸਭ ਕੰਪਲੀਟ ਆ ਜੀ?
ਹਾਂਜੀ, ਬਹੁਤ ਸਾਡੇ ਲਈ ਖੁਸ਼ੀ ਦੀ ਗੱਲ ਹੈ ਔਰ ਇਹਦੇ ਲਈ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ 29 ਅਗਸਤ ਨੂੰ ਕੈਬਨਿਟ ਦੇ ਵਿੱਚ ਇਹ ਪਾਸ ਕਰਵਾਇਆ ਕਿ ਮਾਲੇਰਕੋਟਲਾ ਜ਼ਿਲ੍ਹਾ ਦੇ ਵਿੱਚ ਸੈਸ਼ਨਜ਼ ਡਿਵੀਜ਼ਨ ਜਿਹੜੀ ਹੈ ਉਹ ਬਣਾਈ ਜਾਏਗੀ ਤੇ ਉਹਦਾ ਗਜ਼ਟ ਨੋਟੀਫਿਕੇਸ਼ਨ ਵੀ ਹੋ ਚੁੱਕਿਆ ਹੈ। ਤਾਂ ਇਹਦੇ ਲਈ ਜਿੱਥੇ ਜ਼ਿਲ੍ਹਾ ਮਾਲੇਰਕੋਟਲਾ ਦੇ ਸਾਰੇ ਲੋਕ ਮੁਬਾਰਕਬਾਦ ਦੇ ਮੁਸਤਹਿਕ ਹਨ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਬੇਹੱਦ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਕਿ ਜਿਨ੍ਹਾਂ ਨੇ ਇੰਨੀ ਜਲਦੀ ਸਾਨੂੰ ਜ਼ਿਲ੍ਹਾ ਸੈਸ਼ਨ ਕੋਰਟਸ ਦਿੱਤੀਆਂ ਨੇ। ਔਰ ਇਸ ਦੇ ਨਾਲ ਨਾਲ ਮਾਲੇਰਕੋਟਲਾ ਦੀ ਇਸ ਇਤਿਹਾਸਕ ਧਰਤੀ ਤੇ, ਗੁਰੂਆਂ ਪੀਰਾਂ ਦੀ ਇਸ ਧਰਤੀ ਤੇ, ਹਾਅ ਦੇ ਨਾਅਰੇ ਦੀ ਇਸ ਧਰਤੀ ਤੇ, ਕੂਕਾ ਮੈਮੋਰੀਅਲ ਮੂਵਮੈਂਟ ਦੀ ਇਸ ਧਰਤੀ ਤੇ, ਬਾਬਾ ਆਤਮਾ ਰਾਮ ਦੇ ਡੇਰੇ ਦੀ ਇਸ ਧਰਤੀ ਤੇ ਔਰ ਹਜ਼ਰਤ ਸ਼ੇਖ ਸਦਰੁੱਦੀਨ ਦੀ ਇਸ ਧਰਤੀ ਤੇ ਔਰ ਪਿਆਰ, ਮੁਹੱਬਤ ਔਰ ਆਪਸੀ ਭਾਈਚਾਰੇ ਦੀ ਮਿਸਾਲ ਇਸ ਧਰਤੀ ਤੇ ਇੱਕ ਮੈਡੀਕਲ ਕਾਲਜ ਔਰ ਮੈਡੀਕਲ ਹਸਪੀਟਲ ਵੱਡਾ ਬਣਾਉਣ ਦਾ ਵੀ ਜਿਹੜਾ ਹੈ ਪ੍ਰੋਜੈਕਟ, ਉਹ ਪਾਸ ਹੋ ਚੁੱਕਿਆ ਹੈ। ਔਰ ਜ਼ਮੀਨ ਦੀ ਖਰੀਦ ਲਈ ਜਿਹੜੀ ਹੈਗੀ ਉਹ ਫਾਈਲ ਜਿਹੜੀ ਹੈ ਉਹ ਭੇਜੀ ਹੋਈ ਹੈ। ਬਹੁਤ ਜਲਦ ਉਮੀਦ ਹੈ ਕਿ ਉਹ ਪਾਸ ਹੋ ਜਾਏਗੀ, ਜ਼ਮੀਨ ਮਿਲ ਜਾਏਗੀ। ਤੇ ਉਸ ਤੋਂ ਬਾਅਦ ਪੈਸਾ ਜਾਂ ਪਹਿਲੀ ਕਿਸ਼ਤ ਜਿਹੜਾ ਪੈਸਾ ਉਹ ਸੈਂਟਰ ਗੌਰਮੈਂਟ ਵੱਲੋਂ ਵੀ, ਸਟੇਟ ਗੌਰਮੈਂਟ ਵੱਲੋਂ ਵੀ ਉਹ ਆ ਚੁੱਕਿਆ ਹੈ। ਔਰ ਉਸ ਤੋਂ ਬਾਅਦ ਅਸੀਂ ਜ਼ਮੀਨ ਦਾ ਫਾਈਨਲ ਹੋਣ ਤੋਂ ਬਾਅਦ, ਉਸ ਦੀ ਪ੍ਰਵਾਨਗੀ ਮਿਲਣ ਤੋਂ ਬਾਅਦ ਇਨਸ਼ਾਅੱਲਾ ਜਲਦੀ ਹੀ ਮੈਡੀਕਲ ਕਾਲਜ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ ਜਾਏਗੀ।
MLA ਸਾਹਿਬ, ਆ ਮੈਡੀਕਲ ਕਾਲਜ ਦੀ ਗੱਲ ਹੋ ਰਹੀ ਆ ਤੇ ਕਈ ਸਵਾਲ ਵੀ ਵਿਰੋਧੀ ਖੜ੍ਹੇ ਕਰਦੇ ਨੇ, ਲੱਗਦਾ ਕਿ ਕਹਿਣਾ ਕਰਨਾ ਬੜਾ ਔਖਾ ਹੁੰਦਾ ਜ਼ਮੀਨੀ ਪੱਧਰ ਤੇ?
ਐਕਚੁਅਲੀ ਜਿਹੜੇ ਕਾਂਗਰਸੀ ਹਨ ਜਾਂ ਅਕਾਲੀ ਹਨ, ਉਹਨਾਂ ਕੋਲ ਕੋਈ ਮੁੱਦਾ ਨਹੀਂ ਰਿਹਾ। ਔਰ ਜਦੋਂ ਕੋਈ ਮੁੱਦਾ ਨਹੀਂ ਉਹਨਾਂ ਕੋਲੇ, ਤੇ ਉਹ ਫਿਰ ਬੇਤੁਕੀਆਂ ਗੱਲਾਂ ਜਿਹੜੀਆਂ ਹਨ ਉਹ ਕਰਦੇ ਰਹਿੰਦੇ ਨੇ ਤੇ ਉਹਨਾਂ ਵਿੱਚ ਕੋਈ ਦਮਖਮ ਨਹੀਂ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ, ਹੱਸਦਾ, ਵਸਦਾ, ਖੇਡਦਾ, ਪੜ੍ਹਦਾ ਪੰਜਾਬ ਬਣਾਉਣ ਦੇ ਲਈ ਯਤਨਸ਼ੀਲ ਹਾਂ। ਔਰ ਤੁਸੀਂ ਦੇਖਿਆ ਹੈ ਕਿ ਹਰ ਡਿਪਾਰਟਮੈਂਟ ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀ ਆਈ ਹੈ। ਅਸੀਂ ਐਜੂਕੇਸ਼ਨ ਦੇ ਮੈਦਾਨ ਦੇ ਵਿੱਚ, ਸਿਹਤ ਸਹੂਲਤਾਂ ਦੇ ਮੈਦਾਨ ਦੇ ਵਿੱਚ, ਖੇਡਾਂ ਦੇ ਮੈਦਾਨ ਦੇ ਵਿੱਚ ਤੁਸੀਂ ਗੱਲ ਕਰ ਲਓ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਸਾਲ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਸੀ। ਆ ਪਰਸੋਂ ਤੀਸਰੇ ਸੀਜ਼ਨ ਦੀ ਸ਼ੁਰੂਆਤ ਹੋਈ ਹੈ। ਔਰ ਇਹਦੇ ਨਾਲ ਕੀ ਹੋਇਆ ਕਿ ਲੱਖਾਂ ਸਟੂਡੈਂਟਸ, ਲੱਖਾਂ ਸਾਡੇ ਨੌਜਵਾਨ ਉਹ ਖੇਡ ਦੇ ਮੈਦਾਨਾਂ ਦੇ ਵਿੱਚ ਡੇਲੀ ਉਹ ਪ੍ਰੈਕਟਿਸ ਕਰਦੇ ਨੇ। ਔਰ ਜਿਹੜੇ ਖੇਡਾਂ ਦੇ ਮੈਦਾਨ ਵੀਰਾਨ ਪਏ ਸੀ, ਮੁੜ ਉਹਨਾਂ ਖੇਡਾਂ ਦੇ ਮੈਦਾਨਾਂ ਵਿੱਚ ਰੌਣਕਾਂ ਪਰਤ ਆਈਆਂ ਨੇ। ਔਰ ਇੱਕ ਵੱਡੀ ਲਹਿਰ ਪੈਦਾ ਹੋਈ ਹੈ ਕਿ ਸਾਡੇ ਨੌਜਵਾਨ ਤਬਕੇ ਦੇ ਵਿੱਚ ਕਿ ਅਸੀਂ ਆਪਣੇ ਸਰੀਰਾਂ ਦੀ ਸੰਭਾਲ ਕਰਨੀ ਹੈ ਔਰ ਅਸੀਂ ਅੱਗੇ ਵਧਣਾ ਹੈ। ਖੇਡਾਂ ਦੇ ਮੈਦਾਨ ਦੇ ਵਿੱਚ ਅੱਗੇ ਵਧ ਕੇ ਅਸੀਂ ਦੇਸ਼ ਦਾ, ਆਪਣੇ ਸ਼ਹਿਰ ਦਾ, ਆਪਣੇ ਮਾਂ-ਬਾਪ ਦਾ, ਪੰਜਾਬ ਦਾ ਨਾਂ ਰੋਸ਼ਨ ਕਰਨਾ ਹੈ। ਔਰ ਜਿਹੜੀ ਵਧੀਆ ਖੇਡ ਨੀਤੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਖਿਡਾਰੀਆਂ ਦੇ ਲਈ, ਖੇਡ ਦੇ ਲਈ, ਉਹਦੇ ਫਲਸਰੂਪ ਵੀ ਬਹੁਤ ਸਾਰੇ ਉਤਸ਼ਾਹ ਦੇ ਨਾਲ ਸਾਡੇ ਨੌਜਵਾਨ ਖੇਡਾਂ ਵੱਲ ਨੂੰ ਅੱਗੇ ਵਧ ਰਹੇ ਨੇ ਔਰ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਮੈਡਲ ਜਿੱਤੇ ਨੇ, ਉਹਨਾਂ ਲਈ ਵੀ ਪੰਜਾਬ ਗੌਰਮੈਂਟ ਨੇ ਪਾਲਿਸੀ ਬਣਾਈ ਹੈ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀਂ ਸਾਡੇ ਹਾਕੀ ਟੀਮ ਦੇ ਪਲੇਅਰਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਦਿੱਤੇ ਔਰ ਇਸੇ ਤਰ੍ਹਾਂ ਹੀ ਜਿਹੜੇ ਗੋਲਡ ਮੈਡਲ ਲੈ ਕੇ ਆਉਂਦੇ ਨੇ, ਉਹਨਾਂ ਨੂੰ 5 ਕਰੋੜ ਰੁਪਏ ਦਾ ਚੈੱਕ ਦਿੰਦੇ ਹਨ। ਔਰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਚਾਰ ਉੱਚ ਕੋਟੀ ਦੇ ਖਿਡਾਰੀਆਂ ਨੂੰ PPS ਯਾਨੀ DSP rank ਦਿੱਤਾ ਹੈ ਔਰ ਤਿੰਨ ਨੂੰ ਜਿਹੜਾ ਹੈ PCS SDM ਦਾ ਰੈਂਕ ਦਿੱਤਾ ਹੈ। ਔਰ ਇਸੇ ਤਰ੍ਹਾਂ ਸਾਡੇ ਨੌਜਵਾਨਾਂ 'ਚ ਬੜਾ ਉਤਸ਼ਾਹ ਹੈ, ਉਹ ਵੀ ਚਾਹੁੰਦੇ ਨੇ ਕਿ ਅਸੀਂ ਖੇਡਾਂ ਦੇ ਮੈਦਾਨ ਦੇ ਵਿੱਚ ਅੱਗੇ ਵਧ ਕੇ ਅਸੀਂ ਪ੍ਰਾਪਤੀਆਂ ਕਰੀਏ ਔਰ ਫਿਰ ਅਸੀਂ ਵੀ ਉੱਚ ਪੱਧਰੀ ਜਿਹੜੀਆਂ ਹਨ ਪੋਸਟਾਂ ਪ੍ਰਾਪਤ ਕਰੀਏ।
MLA ਸਾਹਿਬ, ਇੱਕ ਰਿਕਾਰਡ ਤੁਸੀਂ ਕਿਹਾ ਕਿ ਗਰਮੀ ਦੌਰਾਨ ਲੋਡ ਬਹੁਤ ਵਧ ਗਿਆ, ਓਵਰਲੋਡ ਹੋ ਗਿਆ। ਟਰਾਂਸਫਾਰਮਰ ਦਾ ਇੱਕ ਰਿਕਾਰਡ ਤੁਸੀਂ ਦੱਸਿਆ ਕਿ ਜਲਦ ਜਿਹੜਾ ਹੈਗਾ ਬਣਾਉਣ ਜਾ ਰਹੇ ਹਾਂ, ਉਹ ਕੀ ਹੈਗਾ ਜੀ?
ਉਹ ਹੈ ਜੀ, ਪੰਜਾਬ ਸਰਕਾਰ ਨੇ ਜੋ ਇਲੈਕਸ਼ਨ ਸਮੇਂ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹ ਵਾਅਦਾ ਪੂਰਾ ਕਰਦਿਆਂ 1 ਜੁਲਾਈ 2022 ਨੂੰ 600 ਯੂਨਿਟ ਮੁਫਤ ਬਿਜਲੀ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੱਤੀ ਸੀ ਔਰ ਜਿਸ ਦੇ ਫਲਸਰੂਪ ਬਹੁਤ ਸਾਰੇ ਉਹ ਲੋਕ ਜਿਹੜੇ ਕਦੇ AC ਦੇ ਬਾਰੇ ਸੋਚ ਵੀ ਨਹੀਂ ਸਕਦੇ ਵੀ ਅਸੀਂ ਵੀ ਕਦੇ AC ਦਾ ਆਨੰਦ ਲੈ ਸਕਾਂਗੇ, ਉਹਨਾਂ ਨੇ ਬਹੁਤ ਸਾਰਿਆਂ ਨੇ ਕਿਸ਼ਤਾਂ ਤੇ ਜਾਂ ਬਹੁਤ ਸਾਰਿਆਂ ਨੇ ਪੁਰਾਣੇ AC ਲੈ ਕੇ ਆਪਣੇ ਘਰਾਂ ਵਿੱਚ ਫਿੱਟ ਕੀਤੇ ਨੇ। ਉਹਨਾਂ ਦੇ ਬੱਚੇ ਵੀ ਅੱਜ AC ਦੇ ਵਿੱਚ ਆਰਾਮ ਕਰ ਰਹੇ ਨੇ, ਆਨੰਦ ਮਾਣਦੇ ਨੇ। ਔਰ ਨੇਚਰਲ ਹੈ, ਨੇਚਰਲੀ ਇਹਦੇ ਨਾਲ ਜਿਹੜਾ ਲੋਡ ਹੈ ਉਹ ਬਹੁਤ ਜ਼ਿਆਦਾ ਪਿਆ ਬਿਜਲੀ ਤੇ। ਤੇ ਅਸੀਂ ਮਲੇਰਕੋਟਲੇ ਦੇ ਵਿੱਚ ਇਹ ਪਿਛਲੇ 2 ਸਾਲਾਂ ਦੇ ਵਿੱਚ 337 ਨਵੇਂ ਟਰਾਂਸਫਾਰਮਰ ਧਰਾਏ ਨੇ, ਤਾਂ ਕਿ ਮਤਲਬ ਹੈ ਵੀ ਮਲੇਰਕੋਟਲੇ ਦੇ ਅੰਦਰ ਬਿਜਲੀ ਦੀ ਕੋਈ ਕਮੀ ਨਾ ਰਹੇ। ਔਰ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਵੀ ਅਸੀਂ 2077 ਟਰਾਂਸਫਾਰਮਰ ਜਿਹੜੇ ਹਨ ਧਰਾਏ ਨੇ, ਤਾਂ ਕਿ ਖੇਤਾਂ ਨੂੰ ਵੀ ਜਿਹੜੀ ਬਿਜਲੀ ਦੀ ਸਪਲਾਈ ਹੈ, ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਕਿਸਾਨਾਂ ਨੂੰ ਨਾ ਆਵੇ।
ਇੱਕ ਬੱਸ ਸਟੈਂਡ ਦੀ ਗੱਲ ਕੀਤੀ ਹੈ, ਤਿੰਨ ਸਟੇਡੀਅਮਾਂ ਦੀ ਗੱਲ ਕੀਤੀ ਹੈ ਜੀ, ਉਹ ਵੀ ਥੋੜ੍ਹਾ ਬਰੀਫ।
ਹਾਂ ਜੀ, ਅਸੀਂ ਮਲੇਰਕੋਟਲੇ ਕਿਉਂਕਿ ਬੱਸ ਸਟੈਂਡ ਬੜਾ ਕੰਜਸਟਡ ਏਰੀਏ 'ਚ ਹੈ ਔਰ ਬੜਾ ਪੁਰਾਣਾ ਬਣਿਆ ਹੋਇਆ ਹੈ ਔਰ ਕੋਈ ਉਹ ਪਲੈਨਡ ਵੇ ਨਾਲ ਵੀ ਨਹੀਂ ਬਣਿਆ ਹੋਇਆ, ਤੇ ਅਸੀਂ ਉਹਦੇ ਲਈ ਵੀ ਪ੍ਰਪੋਜ਼ਲ ਦਿੱਤੀ ਸੀ। 9 ਕਰੋੜ ਰੁਪਇਆ ਉਹਦੇ ਲਈ ਵੀ ਸੈਂਕਸ਼ਨ ਹੋਇਆ ਹੈ ਔਰ ਅਸੀਂ ਵਧੀਆ ਪਲੈਨਡ ਵੇ ਨਾਲ ਮਾਲੇਰਕੋਟਲੇ ਦੇ ਵਿੱਚ ਬੱਸ ਸਟੈਂਡ ਵੀ ਤਾਮੀਰ ਕਰਾਂਗੇ।
ਸਟੇਡੀਅਮ ਤਿੰਨ ਜੀ।
ਤੇ ਇਸ ਤੋਂ ਇਲਾਵਾ ਤਿੰਨ ਮਿਨੀ ਸਟੇਡੀਅਮ ਬਣਾਉਣ ਦਾ ਵੀ ਅਸੀਂ ਪ੍ਰਪੋਜ਼ਲ ਜਿਹੜੀ ਹੈ ਭੇਜੀ ਹੈ। ਉਹ ਪ੍ਰਪੋਜ਼ਲ ਸਾਤੋਂ ਡਿਪਾਰਟਮੈਂਟ ਨੇ ਮੰਗੀ ਹੈ ਤੇ ਡਾਇਰੈਕਟਰ ਸਾਹਿਬ ਨੂੰ ਅਸੀਂ ਭੇਜ ਦਿੱਤੀ ਤੇ ਇਨਸ਼ਾਅੱਲਾ ਬੜੀ ਜਲਦੀ ਉਹ ਤਿੰਨ ਮਿਨੀ ਸਟੇਡੀਅਮ ਬਣਾਵਾਂਗੇ। ਇੱਕ ਸ਼ਹਿਰ ਦੇ ਵਿੱਚ ਜਮਾਲਪੁਰੇ ਦੇ ਏਰੀਏ 'ਚ ਦੋ ਸਟੇਡੀਅਮ ਅਸੀਂ, ਇੱਕ ਮੋਹਲੀ ਕਲਾਂ ਤੇ ਇੱਕ ਦਸੌਂਧਾ ਸਿੰਘ ਵਾਲਾ ਬਣਾਵਾਂਗੇ। ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਉਹਦੇ ਲਈ ਮੈਂ ਡੀਸੀ ਕੰਪਲੈਕਸ ਦੇ ਵਿੱਚ ਜਿਹੜਾ ਦਫ਼ਤਰ ਹੈ ਗੌਰਮਿੰਟ ਕਾਲਜ ਮਾਲੇਰਕੋਟਲਾ ਦੇ ਸਾਹਮਣੇ, ਉਹਦੇ ਵਿੱਚ ਮੈਂ ਡੇਲੀ ਬੈਠਦਾ ਤੇ ਕਿਸੇ ਵਕਤ ਵੀ ਆ ਕੇ ਉਹ ਆਪਣੀ ਸਮੱਸਿਆ ਦੱਸ ਸਕਦੇ ਨੇ ਤੇ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਇਆ ਜਾਏਗਾ। ਬਾਕੀ ਮੇਰਾ ਇੱਕ ਇਹ ਵੀ ਸਿਸਟਮ ਹੈ ਕਿ ਮੈਂ ਪਿੰਡਾਂ ਦੇ ਵਿੱਚ ਵੀ ਜਾਂਦਾ ਰਹਿਣਾ ਤੇ ਪਿੰਡਾਂ ਵਿੱਚ ਜਾ ਕੇ ਵੀ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਹਨ ਉਹ ਸੁਣਦਾ ਹਾਂ ਔਰ ਉਹਨਾਂ ਨੂੰ ਵੀ ਹੱਲ ਕਰਵਾਉਂਦਾ ਹਾਂ, ਕਿਉਂਕਿ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਲਈ ਜਿੱਥੇ ਮੈਂ ਲੋਕਾਂ ਸਾਹਮਣੇ ਜਵਾਬਦੇਹ ਹਾਂ, ਤਾਂ ਮੈਂ ਰੱਬ ਦੇ ਸਾਹਮਣੇ ਵੀ ਜਵਾਬਦੇਹ ਹਾਂ ਕਿ ਮੈਂ ਉਸ ਜ਼ਿੰਮੇਵਾਰੀ ਨੂੰ ਕਿੰਨੀ ਇਮਾਨਦਾਰੀ ਨਾਲ, ਕਿੰਨੀ ਸੱਚਾਈ, ਕਿੰਨੀ ਮਿਹਨਤ ਔਰ ਲਗਨ ਦੇ ਨਾਲ ਅਦਾ ਕਰ ਰਿਹਾ ਹਾਂ। ਮੈਂ ਮਾਲੇਰਕੋਟਲਾ ਹਲਕੇ ਦੇ ਲੋਕਾਂ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਚਾਹੁੰਦਾ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਹੱਸਦਾ, ਖੇਡਦਾ, ਪੜ੍ਹਦਾ ਪੰਜਾਬ ਬਣਾਉਣਾ, ਪੰਜਾਬ ਦੀ ਜਿਹੜੀ ਸੱਭਿਅਤਾ ਹੈ ਉਸ ਨੂੰ ਬਹਾਲ ਕਰਨਾ, ਔਰ ਉਹਦੇ ਵਿੱਚ ਅਸੀਂ ਪੂਰਾ ਤਨ ਮਨ ਦੇ ਨਾਲ ਜੁਟੇ ਹੋਏ ਹਾਂ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਪੰਜਾਬ ਸਹੀ ਮਾਇਨਿਆਂ 'ਚ ਰੰਗਲਾ ਪੰਜਾਬ ਬਣੇਗਾ ਔਰ ਫਿਰ ਪੰਜਾਬ ਦੇ ਲੋਕ ਜਿਹੜੇ ਹਨ ਖੁਸ਼ਹਾਲ ਜੀਵਨ ਬਤੀਤ ਕਰਨਗੇ।
ਬਿਲਕੁਲ ਜੀ, ਡਾਕਟਰ ਜ਼ਮੀਲੁਰ ਰਹਿਮਾਨ, ਵਿਧਾਇਕ ਮਾਲੇਰਕੋਟਲਾ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਨਵਾਂ ਜ਼ਿਲ੍ਹਾ ਮਾਲੇਰਕੋਟਲਾ ਲਈ ਕਿਹੜੇ-ਕਿਹੜੇ ਪ੍ਰੋਜੈਕਟ ਨੇ ਜਿਹੜੇ ਕਾਰਗਰ ਸਿੱਧ ਹੋਣਗੇ ਤੇ ਜ਼ਿਲ੍ਹੇ ਨੂੰ ਜ਼ਿਲ੍ਹਾ ਬਣਾਉਣਗੇ। ਦੱਸ ਦਈਏ ਕਿ ਇੱਕ ਵੱਡਾ ਚੈਲੰਜ ਪੰਜਾਬ ਸਰਕਾਰ ਤੇ ਇੱਥੋਂ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਨੂੰ ਸੀ ਤੇ ਵਿਰੋਧੀਆਂ ਨੇ ਵੀ ਬੜਾ ਤੰਜ ਕਸੇ ਸਨ ਕਿ ਇੱਥੇ ਮੈਡੀਕਲ ਕਾਲਜ ਦੀ ਗੱਲ, ਬੱਸ ਸਟੈਂਡ ਦੀ ਗੱਲ ਜਾਂ ਹੋਰ ਵਿਕਾਸ ਕਾਰਜਾਂ ਦੀ ਗੱਲ ਹੁਣ ਤੱਕ ਨਹੀਂ ਹੋਈ। ਪਰ ਦੱਸ ਦਈਏ ਕਿ ਅੱਜ ਪ੍ਰੈਸ ਕਾਨਫਰੰਸ ਦੌਰਾਨ ਇਹਨਾਂ ਨੇ ਇੱਕ ਇੱਕ ਕੰਮ ਗਿਣਾਏ ਨੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੇਪਰੇ ਚੜ੍ਹਨਗੇ। ਕਰੋੜਾਂ ਰੁਪਏ ਦੇ ਕੰਮ ਨੇ ਤੇ ਜਿਸ ਨਾਲ ਆਉਣ ਵਾਲਾ ਮਾਲੇਰਕੋਟਲਾ ਪੰਜਾਬ ਦਾ ਨਵਾਂ ਜ਼ਿਲ੍ਹਾ ਹੋ ਸਕਦਾ ਕਿ ਪੰਜਾਬ ਦਾ ਨੰਬਰ 1 ਜ਼ਿਲ੍ਹਾ ਬਣ ਸਕੇ। ਮਾਲੇਰਕੋਟਲਾ ਤੋਂ ਗੌਰਵ ਦੇ ਨਾਲ ਸੁੱਖਾ ਖੇੜੀਵਾਲਾ।